ਸੰਗਤ ਜੀ, ਸ਼ਹੀਦੀ ਦਿਹਾੜੇ ਵੀ ਗੁਰਾਂ ਦੇ ਜੀਵਨ ਨਾਲ ਸੰਬੰਧਿਤ ਹਨ ਅਤੇ ਉਹਨਾਂ ਦਾ ਆਗਮਨ ਵੀ ਗੁਰਾਂ ਨਾਲ ਸੰਬੰਧਿਤ ਹੈ। ਅਸੀਂ ਖੁਸ਼ੀ ਗਮੀ ਵਾਲੇ ਦੋਨੋਂ ਦਿਨ ਹੀ ਮਨਾਉਣੇ ਹਨ। ਗੁਰਬਾਣੀ ਮੁਤਾਬਕ ਅਸਲੀ ਗੁਰਸਿੱਖ ਤਾਂ ਉਹ ਹੀ ਹੈ ਜੋ ਦੋਨੋਂ ਹਾਲਾਤਾਂ ਵਿੱਚ ਇੱਕ ਸਮਾਨ ਰਹਿੰਦਾ ਹੈ। ਇਸੇ ਕਰਕੇ ਹੀ ਅਸੀਂ ਇਹਨਾਂ ਦਿਨਾਂ ਵਿੱਚ ਸ਼ਹੀਦੀ ਦਿਹਾੜੇ ਵੀ ਮਨਾਵਾਂਗੇ ਅਤੇ ਕਲਗੀਆਂ ਵਾਲੇ ਪਾਤਸ਼ਾਹ ਦਾ ਅਵਤਾਰ ਪੁਰਬ ਵੀ ਮਨਾਵਾਂਗੇ। ਗੁਰਬਾਣੀ ਦਾ ਵਾਕ ਹੈ, ਦੁੱਖ ਸੁੱਖ ਦੋਊ ਸਮ ਕਰ ਜਾਨੈ, ਬੁਰਾ ਭਲਾ ਸੰਸਾਰ। ਅਰਥਾਤ ਸੰਸਾਰ ਵਿੱਚ ਬੁਰਾ ਭਲਾ ਤਾਂ ਵਾਪਰਦਾ ਹੀ ਰਹਿੰਦਾ ਹੈ, ਪਰ ਜਿਹੜਾ ਕੋਈ ਮਨੁੱਖ ਦੁੱਖ ਅਤੇ ਸੁੱਖ ਵਿੱਚ ਇੱਕ ਸਮਾਨ ਰਹਿੰਦਾ ਹੈ, ਖੁਸ਼ੀ ਗਮੀ ਵਿੱਚ ਇੱਕ ਸਮਾਨ ਰਹਿੰਦਾ ਹੈ, ਬਸ ਉਹੀ ਕਰਤਾਰ।